ਨੇ। ਸਵਾਗਤ ਹੈ ਮਿੰਟੂ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਜੀ ਆਇਆਂ ਨੂੰ ਜੀ।
ਸ਼ੁਕਰੀਆ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਜੀ ਮਿੰਟੂ ਜੀ, ਕਰਦੇ ਹਾਂ ਸ਼ੁਰੂਆਤ ਜੀ। ਕਿਸਾਨਾਂ ਦਾ ਅੱਜ ਚੰਡੀਗੜ੍ਹ ਹੋਇਆ ਇਕੱਠ।
ਬਿਲਕੁਲ ਸ਼ਿੰਦਾ ਜੀ, ਕਿਸਾਨਾਂ ਦੀ ਇਕੱਤਰਤਾ ਹੋਈ ਹੈ ਚੰਡੀਗੜ੍ਹ ਦੇ ਵਿੱਚ। ਬੜਾ ਸਮਾਂ ਤੁਹਾਨੂੰ ਪਤਾ ਹੀ ਹੈ, ਬਲਵਾਨ ਹੁੰਦਾ ਹੈ ਕਿ ਕੋਈ ਸਮਾਂ ਸੀ ਜਦੋਂ ਇੱਕ ਵਾਰੀ ਏਦਾਂ ਲੱਗਦਾ ਸੀਗਾ ਕਿ ਕਿਸਾਨਾਂ ਦੀ ਜਿਹੜੀ ਹੈ ਨਾ, ਮਤਲਬ ਏਕਤਾ ਖਾਸ ਤੌਰ ਤੇ ਕਿ ਇਹਦੇ ਵਿੱਚ ਹੁਣ ਗੱਲਾਂ ਜਿਹੜੀਆਂ ਨੇ ਸ਼ਾਇਦ ਉਦਾਂ ਦੀਆਂ ਨਹੀਂ ਬਣਨਗੀਆਂ ਜਿਹੜੀਆਂ ਚੜ੍ਹਤਾਂ ਆਪਾਂ ਦੇਖੀਆਂ ਨੇ
ਜੀ।
ਬਈ ਕਿਸੇ ਸਮੇਂ ਦਿੱਲੀ ਅੰਦੋਲਨ ਤੋਂ ਬਾਅਦ। ਪਰ ਹੁਣ ਲੱਗਦਾ ਹੈ ਕਿ ਜਿਵੇਂ ਸ਼ੰਭੂ ਤੋਂ ਬਾਅਦ ਜਿਵੇਂ ਹੋਇਆ ਸੀਗਾ, ਸਰਕਾਰ ਹਾਵੀ ਹੋ ਗਈ ਸੀਗੀ ਥੋੜ੍ਹੀ ਜਿਹੀ, ਪਰ ਹੁਣ ਏਦਾਂ ਲੱਗਦਾ ਹੈ ਕਿ ਜਿਵੇਂ ਕਾਂਗਰਸ, ਸੌਰੀ, ਜਿਵੇਂ ਕਿਸਾਨ ਆਗੂ ਜਿਹੜੇ ਹੈ ਨਾ, ਉਹ ਹੋਰ ਸੰਗਠਿਤ ਹੋ ਕੇ, ਹੋਰ ਤਾਕਤਵਰ ਹੋ ਕੇ ਆ ਰਹੇ ਨੇ ਮੈਦਾਨ ਦੇ ਵਿੱਚ।
ਜੀ।
ਤਾਂ ਪਹਿਲਾ ਪੜਾਅ ਹੁਣ ਇਹਨਾਂ ਨੇ ਸ਼ੁਰੂ ਕਰ ਦਿੱਤਾ। ਵੈਸੇ ਵੀ ਜੇ ਤੁਸੀਂ ਵੇਖੋਗੇ ਜਨਾਬ ਕਿ ਹੁਣ ਕੰਮ ਦਾ ਸੀਜ਼ਨ ਤੇ ਲੰਘ ਗਿਆ ਹੈ।
ਹਾਂਜੀ।
ਝੋਨੇ ਝਾਨੇ ਜਿਹੜੇ ਆ ਤੁਹਾਨੂੰ ਪਤਾ ਕੱਟੇ ਗਏ ਨੇ, ਪੈਸੇ ਵੀ ਚਾਰ ਆ ਗਏ ਨੇ, ਕਣਕਾਂ ਦੀ ਬਿਜਾਈ ਹੋ ਗਈ ਆ।
ਜੀ।
ਹੁਣ ਇਹਨਾਂ ਨੇ ਕਿਸਾਨ ਆਗੂਆਂ ਨੇ ਵੀ ਕਿਸੇ ਨਾ ਕਿਸੇ ਪਾਸੇ ਪੰਜੀਰੀਆਂ ਪੰਜੂਰੀਆਂ ਖਾਧੀਆਂ ਹੁੰਦੀਆਂ ਪਿੰਡਾਂ ਵਾਲਿਆਂ ਨੇ ਸਿਆਲਾਂ ਦੇ ਵਿੱਚ, ਤੁਹਾਨੂੰ ਪਤਾ ਹੀ ਆ, ਜ਼ੋਰ ਸ਼ੋਰ ਲਾਉਣਾ ਨੇ।
ਜੀ।
ਸੋ ਅੱਜ ਕਿਸਾਨ ਮੋਰਚੇ ਵਾਲੇ ਉੱਥੇ ਪਹੁੰਚੇ ਹੋਏ ਆ। 43 ਦੇ ਵਿੱਚ 3 ਘੰਟੇ ਇਹਨਾਂ ਦਾ ਪ੍ਰੋਟੈਸਟ ਚੱਲਣਾ ਹੈ ਚੰਡੀਗੜ੍ਹ ਦੇ ਵਿੱਚ। ਤੇ ਇਧਰੋਂ ਕਾਂਗਰਸੀਆਂ ਨੇ ਵੀ ਮੂਵ ਕੀਤਾ ਹੈ ਕਿ ਰਾਜ ਭਵਨ ਨੂੰ ਜਾਇਆ ਜਾਵੇ, ਇਹਨਾਂ ਨੂੰ ਰੋਕ ਲਿਆ ਗਿਆ। ਤੀਸਰੇ ਪਾਸੇ ਤਿੰਨ ਹਲਚਲਾਂ ਨੇ ਇਸ ਵੇਲੇ।
ਜੀ।
ਤੀਸਰੀ ਹਲਚਲ ਹੈ ਪੰਜਾਬ ਯੂਨੀਵਰਸਿਟੀ ਦੀ। ਉੱਥੇ ਵੀ ਤਣਾਅ ਭਰੀ ਇੱਕ ਵਾਰੀ ਚੁੱਪ ਆ, ਕਿਉਂਕਿ ਅੱਜ ਬੰਦ ਦੀ ਕਾਲ ਸੀਗੀ ਤੇ ਇਸ ਤੋਂ ਪਹਿਲਾਂ ਇਹਨਾਂ ਨੇ ਮਤਲਬ ਜਿਹੜੇ ਸੀਗੇ ਕਹਿ ਲਓ ਬਈ ਯੂਨੀਵਰਸਿਟੀ ਦੇ ਪ੍ਰਬੰਧਕ, ਇਹਨਾਂ ਨੇ ਪਹਿਲਾਂ ਪ੍ਰੀਖਿਆ ਕੈਂਸਲ ਕਰ ਦਿੱਤੀ, ਪਹਿਲਾਂ ਰੱਖ ਲਈ, ਫਿਰ ਇਹਨਾਂ ਨੇ ਮਤਲਬ ਕਿ ਫੇਰ ਦੁਬਾਰਾ ਉਹ ਜਿਹੜਾ ਪ੍ਰੋਗਰਾਮ ਸੀ ਉਹ ਕੈਂਸਲ ਕਰ ਦਿੱਤਾ।
ਜੀ।
ਮਤਲਬ ਸਾਫ਼ ਹੈ, ਹੁਣ ਮੈਂ ਤੁਹਾਨੂੰ ਥੋੜ੍ਹਾ ਸਮਝਾ ਦਿੰਦਾ
ਜੀ।
ਵੀ ਪਹਿਲੇ ਨੰਬਰ ਤੇ ਕਿ ਜਦੋਂ ਇਹਨਾਂ ਨੇ ਯੂਨੀਵਰਸਿਟੀ ਬਚਾਓ ਮੋਰਚਾ ਵਾਲਿਆਂ ਨੇ ਅੱਜ ਦੀ ਬੰਦ ਦੀ ਕਾਲ ਦੇ ਦਿੱਤੀ, ਇਹਨਾਂ ਨੇ ਪ੍ਰੀਖਿਆ ਰੱਖ ਦਿੱਤੀ ਕਿ ਵਿਦਿਆਰਥੀ ਉਧਰ ਆ ਜਾਣਗੇ, ਪਰ ਬਾਅਦ ਦੇ ਵਿੱਚ ਦਬਾਅ ਪਿਆ ਤੇ ਹੁਣ ਇਹਨਾਂ ਨੇ ਉਹ ਪ੍ਰੀਖਿਆ ਰੱਦ ਕਰ ਦਿੱਤੀ। ਫਿਲਹਾਲ ਯੂਨੀਵਰਸਿਟੀ ਦੇ ਵਿੱਚ ਸ਼ਾਂਤੀ ਆ। ਤਾਂ ਮਤਲਬ ਕਿ ਚੰਡੀਗੜ੍ਹ ਦੇ ਵਿੱਚ ਪੂਰਾ ਗਹਿਮਾ ਗਹਿਮੀ ਵਾਲਾ ਮਾਹੌਲ ਹੈ ਇਸ ਵੇਲੇ। ਜੇ ਤਾਜ਼ਾ ਆਪਾਂ ਅਪਡੇਸ਼ਨ ਤੇ ਨਿਗਾਹ ਮਾਰੀਏ ਚੰਡੀਗੜ੍ਹ ਦੀ ਅਪਡੇਸ਼ਨ ਤੇ। ਤਾਂ ਇਸ ਵੇਲੇ ਕਾਂਗਰਸੀ ਨੇਤਾਵਾਂ ਨੂੰ ਰੋਕਿਆ ਗਿਆ ਪੁਲਿਸ ਦੇ ਨਾਲ, ਇਹਨਾਂ ਦੀ ਹਲਕੀ ਜਿਹੀ ਭੇੜ ਚੱਲ ਰਹੀ ਆ, ਬੈਰੀਕੇਡ ਲੰਘਣ ਦੇ ਯਤਨ ਕੀਤੇ ਜਾ ਰਹੇ ਆ, ਟਰੈਕਟਰਾਂ ਦੇ ਨਾਲ ਬੈਰੀਕੇਡ ਤੋੜਨ ਦਾ ਵੀ ਯਤਨ ਚੱਲ ਰਿਹਾ, ਕਈ ਨੇਤਾ ਅਰੈਸਟ ਕਰ ਲਏ ਗਏ ਨੇ। ਇਹ ਕਾਂਗਰਸੀਆਂ ਦੀ ਸੂਰਤ ਹਾਲ ਆ। ਦੂਜੇ ਪਾਸੇ ਜੇ ਤੁਸੀਂ ਦੇਖੋਗੇ ਤਾਂ ਚੰਡੀਗੜ੍ਹ ਦੇ ਵਿੱਚ ਕਿਸਾਨ ਬੋਲੇ ਆ ਕਿ ਅਮਰੀਕਾ ਦੇ ਨਾਲ ਫ੍ਰੀ ਟ੍ਰੇਡ ਸਮਝੌਤਾ ਹੋ ਰਿਹਾ। ਪੀਐਮ ਮੋਦੀ ਝੂਠ ਬੋਲ ਰਹੇ ਆ, ਚੀਨੀ ਮਿਲ ਜੇ ਬੰਦ ਹੋਈ ਤਾਂ ਜਲੰਧਰ ਵਾਲਾ ਹਾਈਵੇ ਜਾਮ ਕਰਾਂਗੇ। ਇਹ ਮੇਰੇ ਖਿਆਲ ਦੇ ਨਾਲ ਉਹ ਤੁਹਾਨੂੰ ਪਤਾ ਉਧਰ ਦੁਆਬੇ ਵਾਲੀ ਜਿਹੜੀ ਗੰਨਾ ਮਿਲ ਆ।
ਜੀ।
ਤਾਂ ਇਹਨਾਂ ਨੇ ਹੁਣ ਉੱਥੇ ਭਾਸ਼ਣ ਸ਼ੁਰੂ ਕਰ ਦਿੱਤੇ ਆ। ਦੇਖਦੇ ਹਾਂ ਸ਼ਿੰਦਾ ਜੀ, ਅੰਤਮ ਪ੍ਰੋਗਰਾਮ ਕੀ ਉਲੀਕਿਆ ਜਾਂਦਾ, ਪਰ ਕਿਸਾਨਾਂ ਦੀ ਤੇ ਜਵਾਨਾਂ ਦੀ ਗੜਗੜਾਹਟ ਤੇ ਹੈ ਚੰਡੀਗੜ੍ਹ ਦੇ ਵਿੱਚ।
ਜੀ, ਜੀ, ਜੀ। ਅਗਲੀ ਗੱਲ ਕਰਦੇ ਹਾਂ ਜੀ ਕਿ ਅਕਾਲੀ ਜੋਸ਼ ਵਿਖਾਉਣ ਲੱਗੇ ਆ ਜੀ।
ਹਾਂ, ਅਕਾਲੀਆਂ 'ਚ ਜੇ ਜੋਸ਼ ਹੈ ਨਹੀਂ ਤੇ ਫਿਰ ਅਕਾਲੀ ਕਾਹਦੇ ਆ ਨਾ। ਉਹ ਜਿਵੇਂ ਉਹ ਚੱਲ ਨੀ ਗਾਣਾ ਨਹੀਂ ਆਇਆ, ਕੁਝ ਨਹੀਂ ਵੇਖਿਆ ਹਾਣ ਦੀਏ ਜੇ ਜੱਟ ਨਹੀਂ ਵੇਖਿਆ।
ਜੀ, ਜੀ।
ਗੱਲ ਇਹ ਹੈ ਕਿ ਜੇ ਅਕਾਲੀ
ਕਮਾਲ ਦੇ ਗੀਤ ਆਉਂਦੇ ਆ ਜੀ, ਨਵੇਂ ਨਵੇਂ ਗੀਤ ਕਮਾਲ ਦੇ ਆਉਂਦੇ ਆ।
ਹਾਂ, ਉਹ ਅੱਜ ਕੱਲ੍ਹ ਤੁਹਾਨੂੰ ਪਤਾ ਗੱਲਾਂ ਗਾਂਹ ਦੀਆਂ, ਕਾਂ ਨੂੰ ਨਹੀਂ ਜਾਣਦੀ ਤੂੰ ਇੱਲ ਨੂੰ ਨਹੀਂ ਜਾਣਦੀ ਹੈ, ਡੁੱਬ ਜਾਣੀ ਹੈ ਤੂੰ ਅਜੇ ਗਿੱਲ ਨੂੰ ਨਹੀਂ ਜਾਣਦੀ।
<laughs> ਜੀ।
ਗੱਲ ਇਹ ਹੈ ਕਿ ਬਈ ਹੁਣ ਗਿੱਲ ਖੁਸ਼ ਹੋ ਜਾਣੇ ਆ।
ਜੀ।
ਉਹ ਮਤਲਬ ਕਿ ਹਾਂ ਸ਼ਿੰਦਾ ਜੀ ਸਹੀ ਆ, ਆਪਣੇ ਵਿਚਾਰ ਪ੍ਰਵਾਹ ਤੋਂ ਇਹ ਬਾਹਰ ਦੀਆਂ ਚੀਜ਼ਾਂ ਨੇ। ਇਹ ਜਿਹੜੀਆਂ ਅੱਜ ਕੱਲ੍ਹ ਥਾਟ ਜਿਹੜੇ ਲਿਖਾਰੀਆਂ ਦੇ ਆ ਜੋ ਦੇਖਦੇ ਨੇ। ਖੈਰ
ਜੀ।
ਦੇਖੋ, ਜੋਸ਼ ਜੇ ਅਕਾਲੀ ਚ ਨਾ ਹੋਇਆ ਤੇ ਫਿਰ ਹੋਏਗਾ ਕਿਹਦੇ ਚ?
ਜੀ।
ਤੇ ਜਿਹਦੇ ਚ ਜੋਸ਼ ਨਹੀਂ, ਉਹ ਅਕਾਲੀ ਨਹੀਂ ਹੋ ਸਕਦਾ ਸ਼ਿੰਦਾ ਜੀ।
ਜੀ।
ਹੁਣ ਗੱਲ ਇਹ ਹੈ ਕਿ ਠੀਕ ਆ, ਅਕਾਲੀ ਦਲ ਨੇ ਬਹੁਤ ਭੈੜਾ ਸਮਾਂ ਦੇਖਿਆ, 13-14 ਤੋਂ ਸ਼ੁਰੂ ਹੋਇਆ 25 ਤੱਕ।
ਜੀ।
ਪਰ ਤਰਨ ਤਾਰਨ ਤੋਂ ਇਹਨਾਂ ਨੂੰ ਦਿਨ ਫਿਰਨ ਦੀ ਉਮੀਦ ਜਾਗੀ ਆ।
ਜੀ।
ਹੈ ਨਾ? ਉਮੀਦ ਬਹੁਤ ਵੱਡੀ ਚੀਜ਼ ਹੁੰਦੀ ਹੈ ਸ਼ਿੰਦਾ ਜੀ।
ਬਹੁਤ।
ਉਮੀਦ ਨਾਲ ਹੀ ਬੰਦਾ ਲੰਮੀਆਂ ਕੈਦਾਂ ਕੱਟ ਲੈਂਦਾ ਹੈ।
ਹਾਂਜੀ।
ਉਮੀਦ ਨਾਲ ਹੀ ਬੰਦਾ ਸਫ਼ਰ ਕੱਟ ਲੈਂਦਾ ਹੈ। ਉਮੀਦ ਨਾਲ ਹੀ ਬੰਦਾ ਕਪੱਤੇ ਜੀ ਨਾਲ ਜ਼ਿੰਦਗੀ ਕੱਟ ਲੈਂਦਾ ਹੈ।
ਕਿਆ ਬਾਤ ਜੀ।
ਉਹ ਗੱਲ ਇਹ ਹੈ ਕਿ ਉਮੀਦ ਬਹੁਤ ਵੱਡੀ ਚੀਜ਼ ਆ। ਖੈਰ, ਆਪਣੇ ਕਹਿੰਦੇ ਵੀ ਹੁੰਦੇ ਨਾ, ਜੀਵੇ ਆਸਾਂ ਮਰੇ ਨਿਰਾਸਾਂ।
ਮਰੇ ਨਿਰਾਸਾਂ।
ਗੱਲ ਅਸਲ ਦੇ ਵਿੱਚ ਇਹੋ ਆ ਕਿ ਇਹਨਾਂ ਨੂੰ ਉਮੀਦ ਤੇ ਜਗੀ ਆ ਕਿ ਬਈ ਇਹ ਗੱਲ ਬਣ ਸਕਦੀ ਹੈ। ਤੇ ਉੱਤੋਂ ਆ ਗਈਆਂ ਚੋਣਾਂ ਬਲਾਕ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ।
ਜੀ।
ਇਹ ਚੋਣਾਂ ਹੈਗੀਆਂ ਨੇ ਦਸੰਬਰ ਦੇ ਐਂਡ ਤੱਕ ਸ਼ਾਇਦ ਇਹ ਭੁਗਤ ਜਾਣਗੀਆਂ। ਤਾਂ ਇਹਨਾਂ ਦੇ ਬੰਦੇ ਜਿਹੜੇ ਅੱਗੇ ਤੁਹਾਨੂੰ ਪਤਾ ਨਾ, ਐਮਐਲਏ ਦੀ ਟਿਕਟ ਵੀ ਅਕਾਲੀ ਦਲ ਤੋਂ ਕਹਿੰਦੇ ਨਾ ਬਾਬਾ ਨਾ।
ਹਾਂਜੀ।
ਅੱਜ ਜਿਵੇਂ ਸੁਚੇਤ ਬਾਲਾ ਅੱਜ ਕੱਲ੍ਹ ਬੜੀ ਚੱਲਣ ਡਈ ਹੈ ਨਾ ਪੋਡਕਾਸਟ।
ਕਮਾਲ ਹੀ ਕਰੀ ਜਾਂਦੀ ਹੈ।
ਉਹਦਾ ਇੱਕ ਗਾਣਾ ਸੀ, ਨਾ ਬਾਬਾ ਨਾ ਮੈਂ ਨਹੀਂ ਕਰਨਾ ਪਿਆਰ, ਸ਼ਾਇਦ ਇਸ ਤਰ੍ਹਾਂ।
ਹਾਂਜੀ ਜੀ।
ਨਾ ਬਾਬਾ ਨਾ। ਉਹ ਮੇਰੇ ਸਾਹਮਣੇ ਨਾ, ਮੈਂ ਇਹਨਾਂ ਦੇ ਅਖਾੜੇ ਵੇਖੇ ਤਿੰਨ ਚਾਰ ਸੁਚੇਤ ਬਾਲਾ ਦੇ, ਤੇ ਫਕੀਰ ਚੰਦ ਪਤੰਗਾ ਹੁੰਦਾ ਸੀ, ਸ਼ਾਇਦ ਤੁਹਾਨੂੰ ਯਾਦ ਹੋਣਾ।
ਬਿਲਕੁਲ, ਬਿਲਕੁਲ ਜੀ।
ਉੱਚਾ ਲੰਮਾ ਜਿਹਾ ਹੁੰਦਾ ਸੀ ਸਿੰਗਰ, ਉਹ ਡਿਊਟ ਗਾਉਂਦਾ ਹੁੰਦਾ ਸੀ।
ਚੰਗਾ ਸੀ। ਹਾਂਜੀ।
ਹਾਂਜੀ, ਫਕੀਰ ਚੰਦ ਪਤੰਗਾ।
ਜੀ।
ਤਾਂ ਗੱਲ ਇਹ ਆ ਕਿ ਮੈਂ ਦੇਖਿਆ, ਮੈਂ ਕਿਹਾ ਵੇਖ ਲਓ ਸੁਚੇਤ ਬਾਲਾ, ਉਹ ਇਹ ਗੱਲ ਤੇ ਮੰਨਣ ਵਾਲੀ ਹੈ ਸ਼ਿੰਦਾ ਜੀ। ਸੁਚੇਤ ਬਾਲਾ ਤੇ ਦੁਨੀਆ ਡੁੱਲ ਡੁੱਲ ਪੈਂਦੀ ਸੀ ਉਸ ਵੇਲੇ।
ਸਮਾਂ ਸੀ।
ਸਮਾਂ ਸੀ, ਇਹ ਤੇ ਮੰਨਣ ਵਾਲੀ ਗੱਲ ਹੈ। ਹੁਣ ਤੇ ਉਹ ਬਥਵੀਆਂ ਵੀ ਬਥੇਰੀਆਂ ਮਾਰੀ ਜਾਂਦੀਆਂ ਵਿੱਚ।
ਜੀ।
ਖੈਰ ਚਲੋ ਸ਼ਿੰਦਾ ਜੀ, ਉਹ ਵੀ ਆ ਕਿ ਅੱਗੇ ਐਮਐਲਏ ਦੀ ਟਿਕਟ ਵੀ ਕਹਿੰਦੇ ਸੀ ਨਾ ਕੋਈ ਲੜ ਲਾ ਚੋਣ ਅਕਾਲੀ ਦਲ ਦੀ ਟਿਕਟ ਤੋਂ, ਅਗਲੇ ਕਹਿੰਦਾ ਨਾ ਬਾਬਾ ਨਾ, ਇਹਦੇ ਨਾਲ ਤੇ ਚੰਗਾ ਕਿ ਵੀ ਘਰੇ ਬੈਠੇ ਠੀਕ ਆ। ਅੱਜ ਦੀ ਤਾਰੀਖ 'ਚ ਜਿਵੇਂ ਬਲਾਕ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਦੀ ਕਿਤੇ ਬਈ ਥੋੜੀ ਜਿਹੀ ਹੁਣ ਗੱਲ ਹੋਈ ਆ ਤੇ ਅਕਾਲੀਆਂ ਨੇ ਕਹਿਤਾ ਕਿ ਅਸੀਂ ਚੋਣ ਨਿਸ਼ਾਨ ਤੱਕੜੀ ਤੇ ਹੀ ਇਲੈਕਸ਼ਨ ਲੜਨੇ ਆ, ਨਾਲ ਦੀ ਨਾਲ ਬੰਦੇ ਤਿਆਰ ਹੋਣੇ ਸ਼ੁਰੂ ਹੋ ਗਏ ਨੇ ਕਿ ਅਸੀਂ ਲੜਾਂਗੇ ਯਾਰ, ਅਸੀਂ ਲੜਾਂਗੇ। ਤਾਂ ਮਤਲਬ ਕਿ ਇਹ ਸੰਕੇਤ ਹੁੰਦਾ ਹੈ ਕਿ ਤੁਹਾਡਾ, ਜਿਵੇਂ ਸੁਖਬੀਰ ਬਾਦਲ ਜੀ ਕਹਿੰਦੇ ਹੁੰਦੇ ਨਾ ਅਕਾਲੀ ਦਲ 'ਚ ਕਰੰਟ ਬੜਾ ਹੈ, ਤਾਂ ਮਤਲਬ ਕਿ ਉਹ ਕਰੰਟ ਤੇ ਫਿਊਜ਼ ਹੀ ਉੱਡ ਕੇ ਕਰੰਟ ਕੀ ਰਹਿਣਾ ਸੀ ਉਹ ਟਰਾਂਸਫਾਰਮਰ ਹੀ ਉੱਡ ਗਿਆ ਤੇ ਫਿਲਹਾਲ ਸ਼ਿੰਦਾ ਜੀ ਇਹ ਆ ਕਿ ਉਹ ਕਰੰਟ ਦੁਬਾਰਾ ਡਿਮ ਡਿਮ ਜਿਹਾ ਨਾ ਥੋੜਾ ਥੋੜਾ ਆਉਣ ਲੱਗ ਪਿਆ।
ਜੀ ਜੀ, ਜੀ।
ਇੰਨੀ ਕੁ ਆਪਾਂ ਕਹਿ ਸਕਦੇ ਕਿ ਅਕਾਲੀਆਂ ਵਾਸਤੇ ਖੁਸ਼ਖਬਰੀ, ਉਹ ਜਿਵੇਂ ਇਹ ਵੀ ਗਾਣਾ ਸੀ ਖੁਸ਼ਖਬਰੀ ਵਿੱਚ ਜਾਂ ਖੁਸ਼ਖਬਰੀ, ਇਹ ਵੀ ਖੁਸ਼ਖਬਰੀ ਹੈ
ਜੀ। ਮਿੰਟੂ ਜੀ, ਸ਼ਾਦੀ ਤੋਂ ਬਾਅਦ ਭੋਗ ਦੇ ਉੱਤੇ ਇਕੱਠੇ ਹੋਏ ਨੇ ਕਾਂਗਰਸੀ।
ਆ ਸ਼ਿੰਦਾ ਜੀ, ਗੱਲ ਇਹ ਆ ਕਿ ਸ਼ਾਦੀ ਆ ਕਿਸ਼ੋਰੀ ਦੀ ਬੇਟੀ ਦੀ। ਕਿਸ਼ੋਰੀ ਜੀ ਕੌਣ? ਕਿਸ਼ੋਰੀ ਅਮੇਠੀ ਚ ਜਿਨ੍ਹਾਂ ਨੇ ਇਤਿਹਾਸ ਰਚ ਦਿੱਤਾ ਸੀ ਸਿਮਰਤੀ ਇਰਾਨੀ ਨੂੰ ਹਰਾ ਕੇ, ਤੁਹਾਨੂੰ ਯਾਦ ਹੋਣਾ ਗਾਂਧੀ ਫੈਮਿਲੀ ਦੇ ਬਹੁਤ ਹੀ ਨੇੜੇ ਤੇ ਬੜੇ ਸ਼ਰੀਫ ਆਦਮੀ ਸਮਝੇ ਜਾਂਦੇ ਲੁਧਿਆਣੇ ਦੇ ਕਿਸ਼ੋਰੀ ਜੀ।
ਜੀ। ਜੀ।
ਪਰ ਕਿਸ਼ੋਰੀ ਜੀ ਦੀ ਬੇਟੀ ਦੀ ਸ਼ਾਦੀ ਸੀਗੀ ਤੇ ਉੱਥੇ ਕਾਂਗਰਸੀ ਸਾਰੇ ਪਹੁੰਚੇ ਹੋਏ ਸਨ ਤੇ ਉੱਥੇ ਕਿਤੇ ਨਾ ਕਿਤੇ ਦੂਰੀਆਂ ਨਜ਼ਰ ਆਈਆਂ। ਭਾਰਤ ਭੂਸ਼ਣ ਆਸ਼ੂ ਤੇ ਚੰਨੀ ਹੋਰੀ ਤੇ ਦੂਜੇ ਤੀਜੇ ਜਿਹੜੇ ਨੇਤਾ ਹੋਰ ਨੇ ਜਿਵੇਂ ਰਾਣਾ ਗੁਰਜੀਤ, ਇਹ ਇੱਕ ਗਰੁੱਪ 'ਚ ਸੀ ਤੇ ਦੂਜੇ ਗਰੁੱਪ 'ਚ ਸੁਖਜਿੰਦਰ ਰੰਧਾਵਾ ਅਤੇ ਰਾਜਾ ਵੜਿੰਗ ਤੇ ਬੈਂਸ ਹੋਰੀ ਸੀਗੀ। ਮਤਲਬ ਕਿ ਇਹ ਜਿਹੜੀਆਂ ਦੂਰੀਆਂ ਨੇ ਨਾ ਥੋੜੀਆਂ ਜਿਹੀਆਂ ਦਿਸੀਆਂ ਪਰ
ਜੀ ਜੀ
ਨੈਕਸਟ ਡੇ ਯਾਨੀ ਕੁਝ ਘੰਟਿਆਂ ਬਾਅਦ ਹੀ ਕਹਿ ਲਓ ਕਿ ਚੰਨੀ ਸਾਹਿਬ ਦੇ ਬੇਟੇ ਦੇ ਜਨਮ ਦਿਨ ਤੇ ਅਖੰਡ ਪਾਠ ਰਖਵਾਇਆ ਸੀ ਉਹਨਾਂ ਨੇ ਆਪਣੇ ਗ੍ਰਹਿ ਵਿਖੇ, ਉਹ ਹਰ ਸਾਲ ਰਖਾਉਂਦੇ ਨੇ।
ਅੱਛਾ ਜੀ।
ਤੇ ਉੱਥੇ ਤੁਸੀਂ ਵੇਖੋਗੇ ਤੇ ਹੁਣ ਪੂਰੀਆਂ ਜੱਫੀਆਂ ਪਈਆਂ ਨੇ, ਰਾਜਾ ਵੜਿੰਗ ਤੇ ਚੰਨੀ ਜੱਫੀ ਪਾ ਕੇ ਮਿਲੇ ਨੇ। ਤਾਂ ਮਤਲਬ ਇਹ ਆ ਕਿ ਸ਼ਾਦੀ 'ਚ ਜੋ ਦੂਰੀਆਂ ਦਿਸੀਆਂ, ਖਬਰਾਂ ਬਣੀਆਂ, ਉਹ ਮਤਲਬ ਕਿ ਕਿਤੇ ਨਾ ਕਿਤੇ ਜਿਵੇਂ ਨਾ ਮੇਲੇ ਦੀਆਂ ਲੱਗੀਆਂ ਟੁੱਟੀਆਂ ਨਹਿਰ ਦੇ ਪੁਲਾਂ ਤੇ ਆ ਕੇ, ਤੇ ਕਈ ਵਾਰ ਨਹਿਰ ਦੇ ਪੁਲਾਂ ਤੇ ਟੁੱਟੀਆਂ ਹੋ ਸਕਦੀਆਂ, ਬਾਗ ਵਿੱਚ ਜਾ ਕੇ ਫੇਰ ਲੱਗ ਗਈਆਂ। ਇਹ ਵੀ ਤਾਂ ਹੋ ਸਕਦਾ, ਹੋਣ ਨੂੰ ਕੀ ਨਹੀਂ ਹੁੰਦਾ ਜੇ ਤੂੰ ਦਿੰਦੀ ਸਾਥ ਹੋਣ ਨੂੰ ਕੀ ਨਾ ਹੁੰਦਾ।
ਜੀ,
ਤੇ ਗੱਲ ਇਹ ਆ ਕਿ ਬਈ ਸ਼ਾਇਦ ਇਹਨਾਂ ਨੂੰ ਲੱਗਿਆ ਹੋਏਗਾ ਕਿ ਨਕਾਰਾਤਮਕ ਖਬਰਾਂ ਬਣਦੀਆਂ ਨੇ ਵੀ ਸਾਨੂੰ ਥੋੜਾ, ਬਾਕੀ ਉਦਾਂ ਵੀ ਜੇ ਆਪਾਂ ਕਿਸੇ ਦੇ ਘਰੇ ਜਾਂਦੇ ਆ ਤਾਂ ਮੇਰੇ ਖਿਆਲ ਦੇ ਨਾਲ ਦੂਰੀਆਂ ਮਿਟਾ ਕੇ ਇੱਕ ਵਾਰੀ ਰਸਮੀ ਸਹੀ ਤੇ ਸਾਨੂੰ ਕਿਸੇ ਦੀ ਖੁਸ਼ੀ ਦੇ ਵਿੱਚ ਸ਼ਰੀਕ ਜ਼ਰੂਰ ਹੋਣਾ ਚਾਹੀਦਾ। ਤਾਂ ਕਾਂਗਰਸ ਨੂੰ ਦੇਖੋ ਫਾਰਮੈਲਿਟੀ ਦੀ ਲੋੜ ਨਹੀਂ, ਕਾਂਗਰਸ ਨੂੰ ਸੱਚੀ ਮੁੱਚੀ ਕਹਿ ਲਓ ਕਿ ਯੂਨਿਟੀ ਦੀ ਲੋੜ ਆ, ਫਾਰਮੈਲਿਟੀ ਦੀ ਨਹੀਂ, ਯੂਨਿਟੀ ਦੀ ਲੋੜ ਆ। ਤੇ ਉਹ ਇਕੱਲੀ ਵਿਖਣੀ ਨਹੀਂ ਚਾਹੀਦੀ ਮੀਡੀਆ ਦੇ ਵਿੱਚ, ਉਹ ਹਕੀਕੀ ਤੌਰ ਤੇ ਰਹਿਣੀ ਵੀ ਚਾਹੀਦੀ ਆ ਸ਼ਿੰਦਾ ਜੀ।
ਹੂੰ ਹੂੰ ਹੂੰ
ਨਹੀਂ ਤੇ ਤੁਹਾਨੂੰ ਪਤਾ ਹੀ ਆ ਕਾਂਗਰਸ ਅੱਗੇ ਵੀ ਹਾਰੀ ਆ, ਕਾਂਗਰਸ ਅੱਗੇ ਵੀ ਹਾਰਦੀ ਰਹੇਗੀ। ਉਹਦੀ ਵਜ੍ਹਾ ਇਹੋ ਆ ਕਿ ਇਹਨਾਂ ਦੇ ਉੱਤੇ ਚਾਪਲੂਸ ਲੀਡਰਸ਼ਿਪ, ਇਹਨਾਂ ਦੇ ਉੱਤੇ ਦਲ ਬਦਲੂ ਤੇ ਪਤਾ ਨਹੀਂ ਕਿਸ ਤਰ੍ਹਾਂ ਦੇ ਫਰੇਬੀ ਲੋਕ ਬੈਠੇ ਆ, ਜਿਨ੍ਹਾਂ ਨੇ ਕਾਂਗਰਸ ਦਾ ਬੇੜਾ ਗਰਕ ਰੱਜ ਕੇ ਕੀਤਾ, ਦੱਬ ਕੇ ਕੀਤਾ।
ਬਿਲਕੁਲ ਜੀ। ਸਰਕਾਰ ਨੇ 2 ਡੀਐਸਪੀ ਸਸਪੈਂਡ ਕੀਤੇ ਨੇ ਜੀ।
ਸਰਕਾਰ ਤੇ ਕੀਤੇ ਅਫਸਰ ਸਸਪੈਂਡ ਜਦੋਂ ਹੋ ਜਾਂਦੇ ਆ, ਹਾਲੇ ਉਹ ਖਬਰ ਹੀ ਪੜ੍ਹ ਰਹੇ ਹੁੰਦੇ ਕਿ ਸਾਨੂੰ ਸਸਪੈਂਡ ਕਰ ਦਿੱਤਾ ਗਿਆ, ਤੇ ਉਦੋਂ ਤੱਕ ਕਈ ਵਾਰ ਯੂ ਟਰਨ ਵੱਜ ਚੁੱਕਾ ਹੁੰਦਾ ਕਿ ਲਓ ਜੀ ਤੁਹਾਡੀ ਸਸਪੈਂਸ਼ਨ ਰੱਦ ਹੋ ਗਈ ਹੈ। ਸਰਕਾਰ ਯੂ ਟਰਨਾਂ ਵਾਲੀ ਆ।
ਹੂੰ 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 ਜੀ।
ਹੁਣ ਸ਼ਿੰਦਾ ਜੀ, ਜਿਹੜੇ ਦੋ ਡੀਐਸਪੀ ਹਰਿੰਦਰ ਤੇ ਗੁਲਜ਼ਾਰ, ਇਹ ਵੈਸੇ ਗੁਲਜ਼ਾਰ ਤਾਂ ਨਾ ਗੁਲ ਗੁਲ ਗੁਲਜ਼ਾਰ, ਜ਼ਾਰ ਦਾ ਮਤਲਬ ਕਿ ਜੇ ਕੋਈ ਚਮਨ ਗੁਲਜ਼ਾਰ ਹੋਇਆ, ਮਤਲਬ ਕਿ ਬਾਗ ਬਗੀਚਾ ਗੁਲਜ਼ਾਰ ਹੈ, ਜਿਵੇਂ ਆਪਾਂ ਕਹਿੰਦੇ ਨਾ ਹਰਿਆ ਭਰਿਆ।
ਹਾਂਜੀ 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 ਜੀ, ਬਿਲਕੁਲ।
ਤੋਂ ਗੱਲ ਇਹ ਹੈ ਕਿ ਇਹ ਹਰਿਆ ਭਰਿਆ ਤਾਂ ਕਾਹਦਾ ਹੋਇਆ ਤੇ ਚਮਨ ਹੀ ਉਜੜ ਗਿਆ ਕਹਿ ਲਓ ਗੁਲਜ਼ਾਰ। ਤਾਂ ਹੁਣ ਇਹਨਾਂ ਨੂੰ ਸਸਪੈਂਡ ਇਸ ਕਰਕੇ ਕੀਤਾ ਗਿਆ ਸ਼ਿੰਦਾ ਜੀ ਕਿਉਂਕਿ ਕੱਲ ਹੀ ਡੀਜੀਪੀ ਜਿਹੜੇ ਆ ਉਹ ਚੋਣ ਕਮਿਸ਼ਨ ਦੇ ਮੂਹਰੇ ਤਲਬ ਹੋਏ ਨੇ।
ਹੂੰ
ਉਹ ਤੋਂ ਪਹਿਲਾਂ ਇਹਨਾਂ ਨੇ ਕਾਰਵਾਈ ਕਰ ਦਿੱਤੀ ਸੀ ਸ਼ਿੰਦਾ ਜੀ, ਜਿੰਨੀ ਕੁ ਮੈਨੂੰ ਜਾਣਕਾਰੀ ਹੈ ਪਹਿਲਾਂ ਹੀ ਹੋ ਗਈ ਸੀ। ਮੀਡੀਆ 'ਚ ਇਹਨਾਂ ਨੇ ਅੱਜ ਸਵੇਰੇ ਜਾਂ ਕੱਲ ਰਾਤ ਇਹ ਦਿੱਤੀ ਆ ਗੱਲ, ਪਰ ਸਾਨੂੰ ਪਤਾ ਲੱਗ ਗਿਆ ਸੀ ਪਰਸੋਂ ਹੀ ਕਿ ਇਹਨਾਂ ਨੇ ਕਾਰਵਾਈ ਪਾਤੀ ਆ। ਦਰਅਸਲ ਕੀ ਆ ਕਿ ਇਹਨਾਂ ਦੋਵਾਂ ਦਾ ਸ਼ਾਇਦ ਹੋ ਸਕਦਾ ਕੋਈ ਮਾੜਾ ਮੋਟਾ ਕਸੂਰ ਵੀ ਹੋਵੇ ਮਹਿਕਮੇ ਦੀ ਕਾਰਵਾਈ ਦੇ ਤੌਰ ਤੇ ਜੇ ਦੇਖੀਏ, ਪਰ ਵੱਡੀ ਗੱਲ ਸ਼ਿੰਦਾ ਜੀ ਪਤਾ ਕੀ ਆ ਕਿ ਨਛੱਤਰ ਗਿੱਲ ਦੀ ਜਿਹੜੀ ਗ੍ਰਿਫਤਾਰੀ ਡਿੱਗ ਪਈ ਸੀ, ਉਹਦੇ ਵਿੱਚ ਜਿਹੜਾ ਐਫੀਡੇਵਿਟ ਫਾਈਲ ਕੀਤਾ ਉਹ ਦੋਵਾਂ ਡੀਐਸਪੀਆਂ ਦਾ ਉਹਦੇ ਵਿੱਚ ਰੋਲ ਸੀ।
ਹੂੰ ਹੂੰ ਹਾਂਜੀ।
ਤਾਂ ਮਤਲਬ ਇਹ ਆ ਕਿ ਜਿਹੜੇ ਵੱਡੇ ਛੱਡ ਦਿੱਤੇ ਗਏ, ਜ਼ਿੰਮੇਵਾਰ ਬੰਦੇ ਤੇ ਛੱਡ ਦਿੱਤੇ ਗਏ, ਪਰ ਇਹ ਦੋ ਭੜਕਾ ਦਿੱਤੇ ਗਏ।
ਹੂੰ ਹੂੰ
ਕਾਰਨ ਉਹਦਾ ਇਹੋ ਕਿ ਇੱਕ ਤੇ ਗ੍ਰਿਫਤਾਰੀ ਜਿਹੜੀ ਡਿੱਗੀ ਆ ਉਹਦੀ ਖਿਝ ਆ, ਦੂਜਾ ਕਿ ਚੋਣ ਕਮਿਸ਼ਨ ਨੂੰ ਜਾ ਕੇ ਦੱਸਿਆ ਉਹਨਾਂ ਨੇ ਕਿ ਅਸੀਂ ਦੋ ਹੋਰ ਸਸਪੈਂਡ ਕਰ ਦਿੱਤੇ ਆ ਜੀ। ਪਹਿਲਾਂ ਐਸਐਸਪੀ ਸਸਪੈਂਡ ਹੋਈ ਸੀ, ਹੁਣ ਦੋ ਇਧਰੋਂ ਵੀ ਸਸਪੈਂਡ ਕਰ ਦਿੱਤੇ ਆ।
ਹੂੰ ਜੀ।
ਬਾਕੀ ਸਸਪੈਂਡ ਤੇ ਇਹ ਜਿਹੜਾ ਸਸਪੈਂਸ ਹੈ ਕਿੰਨੀ ਦੇਰ ਰਹੇਗਾ ਪਤਾ ਨਹੀਂ, ਪਰ ਮੇਰੇ ਖਿਆਲ ਦੇ ਨਾਲ ਇੱਕ ਗੱਲ ਤੇ ਕਲੀਅਰ ਆ ਕਿ ਜਿਹੜੀ ਪੰਜਾਬ ਪੁਲਿਸ ਆ ਉਹ ਇਸ ਵੇਲੇ ਬਹੁਤ ਜ਼ਿਆਦਾ ਡੀਮੋਰਲਾਈਜ਼ ਹੋ ਰਹੀ ਹੈ ਸ਼ਿੰਦਾ ਜੀ ਹੇਠਲੇ ਪੱਧਰ ਤੇ। ਕਿਉਂ? ਕਿਉਂਕਿ ਜਿਸ ਤਰ੍ਹਾਂ ਦੀਆਂ ਕਾਰਵਾਈਆਂ ਕਰਦੇ ਆ, ਜਿਸ ਤਰ੍ਹਾਂ ਇਹ ਟੰਗਦੇ ਆ, ਤੇ ਜਿਸ ਤਰ੍ਹਾਂ ਫਿਰ ਬੰਦੇ ਜਿਹੜੇ ਆ ਬੜੇ ਵੱਡੇ ਅਫਸਰ ਆ ਉਹ ਦੇਖਦੇ ਕਰਦੇ ਆ, ਤਾਂ ਉਹ ਜ਼ਰੂਰ ਕਿਤੇ ਨਾ ਕਿਤੇ ਇਸ ਗੱਲ ਨੂੰ ਗੌਲਦੇ ਆ ਕਿ ਬਈ ਚੱਲ ਕੀ ਰਿਹਾ ਹੈ।
ਹੂੰ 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 ਜੀ। ਮਿੰਟੂ ਜੀ, ਨਹੀਂ ਆਵੇਗੀ ਪਾਕ ਟੀਮ ਇੰਡੀਆ।
ਹਾਂਜੀ, ਪਾਕਿਸਤਾਨ ਦੀ ਟੀਮ ਸ਼ਿੰਦਾ ਜੀ ਨਹੀਂ ਜੇ ਆਉਣੀ, ਉਹਦਾ ਵੱਡਾ ਕਾਰਨ ਇਹ ਆ ਕਿ ਜੇ ਆਪਾਂ ਦੇਖੀਏ 23 ਦੇ ਵਿੱਚ ਉਹ ਖੇਡ ਕੇ ਗਈ ਸੀਗੀ ਟੀਮ।
ਹਾਂਜੀ।
23 ਦੇ ਵਿੱਚ ਟੀਮ ਉਹ ਖੇਡ ਗਈ ਸੀਗੀ, ਪਰ ਉਸ ਤੋਂ ਬਾਅਦ ਹਾਲਾਤ ਜਿਹੜੇ ਆ ਉਹ ਸਾਜ਼ਗਾਰ ਨਹੀਂ ਰਹੇ। ਤਾਂ ਹੁਣ 26 ਦੇ ਵਿੱਚ ਫੇਰ ਇੰਡੀਆ 'ਚ ਵਰਲਡ ਕੱਪ ਹੋਣ ਜਾ ਰਿਹਾ, ਉਹਦਾ ਸ਼ੈਡਿਊਲ ਕੱਲ ਜਾਰੀ ਕਰ ਦਿੱਤਾ, ਪਰ ਉਹਦੇ ਵਿੱਚ ਪਾਕਿਸਤਾਨ ਤੇ ਭਾਰਤ ਦਾ ਜਿਹੜਾ ਮੈਚ ਆ ਉਹ ਕੋਲੰਬੋ 'ਚ ਰੱਖਿਆ ਗਿਆ।
ਜੀ
ਇਹ ਤਾਂ ਮਤਲਬ ਕਿ ਹਾਈਬ੍ਰਿਡ ਤਰੀਕੇ ਦੇ ਨਾਲ ਜਿਹੜੀ ਆਪਾਂ ਕਹਿ ਲਈਏ ਕਿ ਨਿਰਪੱਖ ਜਗ੍ਹਾ ਤੇ ਜਿਹੜੀ ਹੈ ਨਾ ਉਹ ਇਹ ਮੁਕਾਬਲੇਬਾਜ਼ੀ ਹੋਏਗੀ, ਇੰਡੀਆ 'ਚ ਪਾਕਿਸਤਾਨ ਦੀ ਟੀਮ ਨਹੀਂ ਆਏਗੀ।
ਜੀ ਮਿੰਟੂ ਜੀ, ਕੋਈ ਲੇਟੈਸਟ ਅਪਡੇਟ ਸਾਂਝੀ ਕਰਨੀ ਚਾਹੋ ਤਾਂ ਜੀ।
ਹਾਂਜੀ ਸ਼ਿੰਦਾ ਜੀ, ਲੇਟੈਸਟ ਅਪਡੇਟ ਦੀ ਗੱਲ ਕਰੀਏ ਤਾਂ ਜਲੰਧਰ ਦੇ ਵਿੱਚ ਜੋ ਦਰਿੰਦਗੀ ਹੋਈ ਹੈ ਉਹਦੇ ਕਿਤੇ ਨਾ ਕਿਤੇ ਕਹਿ ਲਓ ਕਿ ਗੁੱਸੇ ਦੀ ਲਹਿਰ ਵਧਦੀ ਜਾ ਰਹੀ ਆ। ਮਹਿਲਾ ਤੇ ਬਾਲ ਆਯੋਗ ਦੇ ਚੇਅਰਮੈਨ ਪੀੜਤਾ ਦੇ ਘਰ ਪਹੁੰਚੇ ਆ। ਭਾਰਤੀ ਜਨਤਾ ਪਾਰਟੀ ਦੇ ਜਿਹੜੇ ਪ੍ਰਦੇਸ਼ ਪ੍ਰਧਾਨ ਆ, ਉਹਨਾਂ ਨੇ ਕਿਹਾ ਕਿ ਪੁਲਿਸ ਕਰਮੀ ਡਿਸਮਿਸ ਹੋਣ। ਇਸ ਗੱਲ ਨੂੰ ਲੈ ਕੇ ਕਾਫੀ ਰੋਸ ਹੈ ਸ਼ਿੰਦਾ ਜੀ ਜੋ ਦਰਿੰਦਗੀ ਹੋਈ।
ਬਹੁਤ ਬਹੁਤ ਮਿਹਰਬਾਨੀ ਮਿੰਟੂ ਜੀ, ਮੁਲਾਕਾਤ ਆਪਣੀ ਹੋਵੇਗੀ ਕੱਲ। ਧੰਨਵਾਦ ਜੀ।
ਧੰਨਵਾਦ।
ਸੋ ਦੋਸਤੋ, ਮਿੰਟੂ ਗੁਰੂਸਰੀਆ ਜੀ ਹੋਰਾਂ ਦੇ ਨਾਲ ਸਾਂਝ ਪਾ ਕੇ ਕੁਝ ਚੋਣਵੀਆਂ ਸੁਰਖੀਆਂ ਆਪ ਸਭ ਦੇ ਰੂਬਰੂ ਕੀਤੀਆਂ ਗਈਆਂ ਨੇ। ਸਾਡੇ ਸਤਿਕਾਰਯੋਗ ਵੀਰ ਬਲਵੀਰ ਸਿੰਘ ਜੀ ਭੱਠਲ, ਜਿਨ੍ਹਾਂ ਵੱਲੋਂ ਇਸ ਸੈਗਮੈਂਟ ਨੂੰ ਸਪਾਂਸਰ ਕੀਤਾ ਹੋਇਆ, ਤਹਿ ਦਿਲੋਂ ਧੰਨਵਾਦ ਕਰਦੇ ਹਾਂ ਉਹਨਾਂ ਦਾ। ਜੇਕਰ ਅਗਲੇ ਹਫ਼ਤੇ ਦੀਆਂ ਕੋਈ ਸੇਵਾਵਾਂ ਲੈਣੀਆਂ ਚਾਹੁੰਦਾ ਹੋਵੇ, ਸਾਡੇ ਨਾਲ ਸੰਪਰਕ ਕੀਤਾ ਜਾ ਸਕਦਾ। ਸਮਾਂ ਇੱਕ ਛੋਟੀ ਜਿਹੀ ਕਮਰਸ਼ੀਅਲ ਬ੍ਰੇਕ ਦਾ।